ਜਪੁਜੀ ਸਾਹਿਬ ਦੀ ਇਸ ਪੰਗਤੀ ਦਾ ਸੱਤ ਦਿਨ ਜਾਪ ਕਰਨ ਨਾਲ ਹਰ ਇੱਛਾ ਪੂਰੀ ਹੋਵੇਗੀ। ਬਾਬਾ ਜੀ ਨੇ ਖੁਦ ਅਜਮਾਏ ਇਹ ਤਰੀਕੇ, ਤੁਸੀਂ ਵੀ ਸਫਲ ਕਰੋ ਜਨਮ। The Gyan Tv channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਗੁਰਮੁਖ ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ, ਸਤਿਗੁਰੂ ਜੀ ਕਿਰਪਾ ਕਰਨ। ਸੋ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਪੁਜੀ ਸਾਹਿਬ ਦੀ ਬਾਣੀ ਬਹੁਤ ਮਹਾਨ ਬਾਣੀ ਹੈ। ਸਾਧ ਸੰਗਤ, ਜਦੋਂ ਇਸ ਬਾਣੀ ਦਾ ਆਪਾਂ ਲਗਾਤਾਰ ਜਾਪ ਕਰਦੇ ਹਾਂ, ਪਾਠ ਕਰਦੇ ਹਾਂ, ਤੇ ਸਾਡੇ ਤੇ ਸਤਿਗੁਰੂ ਜੀ ਮਿਹਰਬਾਨ ਹੋ ਜਾਂਦੇ ਨੇ, ਦਇਆ ਕਰ ਦਿੰਦੇ ਨੇ। ਕਿਉਂਕਿ ਗੁਰੂ ਦੀ ਜਿਹੜੀ ਪਾਵਨ ਬਾਣੀ ਹੈ ਸਾਧ ਸੰਗਤ, ਸਾਰੀ ਹੀ ਬਾਣੀ ਸਤਿਕਾਰਯੋਗ ਹੈ। ਪਰ ਜੇ ਆਪਾਂ ਗੱਲ ਕਰੀਏ ਵੀ ਨਿਤਨੇਮ ਦੇ ਵਿੱਚੋਂ ਪੰਜ ਬਾਣੀਆਂ ਦੇ ਵਿੱਚੋਂ ਜਿਹੜੀ ਬਾਣੀ ਹੈ ਉਹ ਪਾਵਨ ਬਾਣੀ ਜਪੁਜੀ ਸਾਹਿਬ ਹੈ। ਜਪੁਜੀ ਸਾਹਿਬ ਨੂੰ ਪੜ੍ਹਨਾ ਵੀ ਬਹੁਤ ਆਸਾਨ ਤਰੀਕਾ ਹੈ, ਕਿਉਂਕਿ ਥੋੜ੍ਹੇ ਸਮੇਂ ਦੇ ਵਿੱਚ ਜਾਂ ਇੰਝ ਕਹਿ ਲਓ ਵੀ ਜਿਹੜੀ ਸ਼ੁਰੂਆਤੀ ਬਾਣੀ ਹੈ, ਜਿਹਦੇ ਭਾਵ ਅਰਥਾਂ ਨੂੰ ਆਪਾਂ ਸਮਝ ਲਿਆ, ਸਮੁੱਚੀ ਬਾਣੀ ਦੀ ਜਿਹੜੀ ਹੈ ਸਮਝ ਪੈਣ ਲੱਗ ਜਾਂਦੀ ਹੈ। ਗੁਰੂ ਐਸੀ ਕਿਰਪਾ ਕਰ ਦਿੰਦੇ ਨੇ। ਆਓ ਸਾਜਨ ਸੰਤ ਮੀਤ ਪਿਆਰੇ, ਮਿਲ ਗਾਵੋ ਗੁਣ ਅਗਮ ਅਪਾਰੇ। ਤੇ ਆਪਾਂ ਸਾਰੇ ਇੱਕ ਦੂਜੇ ਨੂੰ ਪ੍ਰੇਰਿਆ ਕਰੀਏ ਤੇ ਉਸ ਪਰਮਾਤਮਾ ਦੇ ਜਿਹੜਾ ਅਗਮ ਹੈ, ਅਗੰਮ ਹੈ, ਉਹਦੀ ਕਿਰਪਾ ਰਹਿਮਤ ਦੇ ਸਾਰੇ ਆਪਾਂ ਹੱਕਦਾਰ ਬਣੀਏ। ਸੋ ਸਾਧ ਸੰਗਤ, ਜਦੋਂ ਆਪਾਂ ਜਪੁਜੀ ਸਾਹਿਬ ਦੀਆਂ ਕੁਝ ਪੰਕਤੀਆਂ ਦਾ, ਚਲੋ ਜਿਹੜੀ ਮਰਜ਼ੀ ਪੰਕਤੀ ਚਾਹੇ ਲੈ ਲਓ, ਚਾਹੇ ਮੂਲ ਮੰਤਰ ਹੀ ਲੈ ਲਓ ਕੱਲਾ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ, ਮੂਲ ਮੰਤਰ ਦਾ ਇੱਕ ਇੱਕ ਸ਼ਬਦ, ਇੱਕ ਇੱਕ ਅੱਖਰ ਪਾਵਨ ਪਵਿੱਤਰ ਹੈ। ਸੱਚਖੰਡ ਦੇ ਵਿੱਚੋਂ ਮਹਾਰਾਜ ਆਪ ਲੈ ਕੇ ਆਏ ਨੇ। ਸਾਧ ਸੰਗਤ, ਜਦੋਂ ਆਪਾਂ ਉਹਦੀ ਜਾਪ ਦੀ ਤਾਕਤ ਨੂੰ ਸਮਝਾਂਗੇ ਤੇ ਮੇਰੇ ਸਤਿਗੁਰੂ ਜੀ ਫਿਰ ਕਿਰਪਾ ਕਰਦੇ ਨੇ। ਕਹਿੰਦੇ ਗੁਰੂ ਨਾਨਕ ਸਾਹਿਬ ਨੂੰ ਜੇ ਪ੍ਰਸੰਨ ਕਰਨਾ ਹੋਵੇ ਤੇ ਕਹਿੰਦੇ ਫਿਰ ਮੂਲ ਮੰਤਰ ਦਾ ਜਾਪ ਕਰ ਲਿਓ ਬਸ, ਕਹਿੰਦੇ ਹੋਰ ਕੁਝ ਨਾ ਕਰਿਓ, ਬਾਹਲੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ। ਮੂਲ ਮੰਤਰ ਸਾਹਿਬ ਦਾ ਜਾਪ ਕਰਨਾ ਆਰੰਭ ਕਰ ਦਿਓ, ਅਰਦਾਸ ਕਰਕੇ ਸਤਿਗੁਰੂ ਕਿਰਪਾ ਕਰਿਓ, ਹੁਣ ਤੇਰੇ ਦੁਆਰੇ ਤੇ ਆ ਗਿਆ, ਮੇਰੀ ਕਿਰਪਾ ਕਰਿਓ, ਮੇਰੇ ਮਨ ਨੂੰ ਇਕਾਗਰਤਾ ਵੀ ਬਖਸ਼ਿਓ। ਕਹਿੰਦੇ ਫਿਰ ਸਤਿਗੁਰੂ ਤੋਂ ਮੰਗਣ ਦੀ ਵੀ ਲੋੜ ਨਹੀਂ, ਜਿਹੜੀ ਅੰਦਰ ਭਾਵਨਾ ਚੱਲ ਰਹੀ ਹੈ ਮੇਰੇ ਸਤਿਗੁਰੂ ਨੂੰ ਪੂਰਾ ਕਰ ਦਿੰਦੇ ਨੇ। ਕਈ ਵਾਰੀ ਮਹਾਂਪੁਰਖਾਂ ਨੇ ਗੱਲ ਦੱਸੀ, ਕਹਿੰਦੇ ਭਾਈ ਮੂਲ ਮੰਤਰ ਦੀ ਜਿਹੜੀ ਤਾਕਤ ਹੈ ਨਾ, ਉਹ ਬਹੁਤ ਵੱਡੀ ਤਾਕਤ ਹੈ। ਜਪੁਜੀ ਸਾਹਿਬ ਦੇ ਵਿੱਚ ਜਿਹੜੀ ਸਮਰੱਥਾ ਹੈ ਉਹ ਪਾਤਸ਼ਾਹ ਦੀ, ਉਹ ਬਹੁਤ ਵੱਡੀ ਹੈ। ਜਿਹੜਾ ਸਿੱਖ ਜਪੁਜੀ ਸਾਹਿਬ ਦੇ ਨਾਲ ਜੁੜ ਗਿਆ ਤੇ ਕਹਿੰਦੇ ਜਪੁਜੀ ਸਾਹਿਬ ਦੇ ਨਾਲ ਜਿਹੜਾ ਜੁੜਿਆ ਤੇ ਸਤਿਗੁਰ ਨੇ ਫਿਰ ਉਹਨੂੰ ਟੁੱਟਣ ਨਹੀਂ ਦਿੱਤਾ। ਉਹਦੇ ਮਨ ਦੀਆਂ ਜਿਹੜੀਆਂ ਆਸ਼ਾਵਾਂ ਸੀ ਉਹ ਸਤਿਗੁਰੂ ਨੇ ਸਾਰੀਆਂ ਪੂਰੀਆਂ ਕਰ ਦਿੱਤੀਆਂ, ਉਹ ਪਾਤਸ਼ਾਹ ਨੇ ਉਹਦੇ ਤੇ ਰਹਿਮਤ ਕਰ ਦਿੱਤੀ। ਨਾਮ ਜਪਤ ਸਰਬ ਸੁਖ ਪਾਈਐ, ਸਭ ਭਉ ਬਿਨਸੈ ਹਰ ਹਰ ਧਿਆਈਐ। ਗੁਰੂ ਨੇ ਐਸੀ ਕਿਰਪਾ ਕਰ ਦਿੱਤੀ। ਆਏ ਪਿਆ ਤੇਰੀ ਸ਼ਰਣਾਈ, ਜਿਉ ਭਾਵੈ ਤਿਉ ਲਹਿ ਮਿਲਾਈ। ਗੁਰੂ ਨੇ ਫਿਰ ਐਸੀ ਕਿਰਪਾ ਕਰ ਦਿੱਤੀ ਗੁਰਮੁਖ ਪਿਆਰਿਓ, ਫਿਰ ਇੱਛਾ ਕੀ ਹੈ? ਵੱਧ ਤੋਂ ਵੱਧ ਸਾਡੀਆਂ ਇੱਛਾਵਾਂ ਦੁਨਿਆਵੀ ਹੁੰਦੀਆਂ ਨੇ, ਤੇ ਦੁਨਿਆਵੀ ਇੱਛਾਵਾਂ ਤਾਂ ਸਤਿਗੁਰੂ ਐ ਚੁਟਕੀ ਨਾਲ ਹੱਲ ਕਰ ਸਕਦੇ ਨੇ ਪਿਆਰਿਓ, ਤੇ ਗੁਰੂ ਕਿਰਪਾ ਕਰ ਦਿੰਦਾ ਹੈ। ਜਿਹਦੇ ਤੇ ਗੁਰੂ ਮਿਹਰਬਾਨ ਹੋ ਜਾਏ ਤੇ ਮੇਰਾ ਸਤਿਗੁਰੂ ਕਿਰਪਾ ਕਰ ਦਿੰਦਾ ਹੈ ਪਿਆਰਿਓ। ਜਨਮ ਜਨਮ ਕੇ ਕਿਲਵਿਖ ਜਾਵ ਹੈ, ਉਹਦੇ ਜਨਮਾਂ ਜਨਮਾਂਤਰਾਂ ਦੇ ਦੁੱਖਾਂ ਨੂੰ ਕੱਟ ਦਿੰਦਾ ਮੇਰੇ ਪਾਤਸ਼ਾਹ। ਸਿਮਰ ਸਾਹਿਬ ਸੋ ਸੱਚ ਸੁਆਮੀ, ਰਿਜਕ ਸਭਸ ਕੋ ਦੀਏ ਜੀਓ। ਉਹ ਤੇ ਸਭਨਾਂ ਦਾ ਖਿਆਲ ਰੱਖਦਾ, ਪਰ ਜਿਹੜੇ ਜਾਪ ਕਰਦੇ ਨੇ ਉਹਦੇ ਹੋਰ ਨੇੜੇ ਹੋ ਜਾਂਦੇ ਨੇ। ਜਿਹੜਾ ਗੁਰੂ ਦੇ ਨੇੜੇ ਹੋ ਜਾਏ ਤੇ ਮੇਰੇ ਸਤਿਗੁਰੂ ਉਹਨੂੰ ਕਿਸੇ ਪ੍ਰਕਾਰ ਦੀ ਤੋਟ ਕਿਵੇਂ ਆਉਣ ਦੇ ਸਕਦੇ ਨੇ ਪਿਆਰਿਓ, ਇਹ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਗੁਰੂ ਬਹੁਤ ਸਮਰੱਥ ਹੈ। ਸੋ ਜਪੁਜੀ ਸਾਹਿਬ ਦੀਆਂ ਚਾਹੇ ਦੋ ਪੰਕਤੀਆਂ ਨੂੰ ਆਪਾਂ ਕਦੇ ਪੜ੍ਹ ਕੇ ਵੇਖ ਲਈਏ, ਜੀਵਨ ਜਾਚਨਾ ਮਿਲ ਜੇਗੀ। ਜੇ ਪੂਰਾ ਪਾਠ ਅਸੀਂ ਕਰ ਲਿਆ, ਪੂਰੇ ਪਾਠ ਦੀ ਜਿਹੜੀ ਹੈ ਅਸੀਂ ਵਿਆਖਿਆ ਨੂੰ ਸਮਝ ਲਿਆ, ਤੇ ਮੇਰੇ ਸਤਿਗੁਰੂ ਫਿਰ ਸਾਡੇ ਤੇ ਮਿਹਰਬਾਨ ਹੋ ਗਏ। ਫਿਰ ਇਹ ਗੱਲ ਜ਼ਰੂਰ ਸਮਝ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।